ਤੁਸੀਂ ਦੇਖ ਰਹੇ ਜੇ Max ਚੌਵੀ Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਹਲਕਾ ਬਾਬਾ ਬਕਾਲਾ ਸਾਹਿਬ, ਹੜ੍ਹ ਪੀੜਤਾਂ ਦੀ ਸਰਕਾਰ ਨੂੰ ਅਪੀਲ, ਸਾਡੀ ਵੀ ਕੀਤੀ ਜਾਵੇ ਮਦਦ। ਪਿੰਡ ਮੁਗਲਾਣੇ ਦੇ ਵਿੱਚ ਵੀਹ ਸਾਲਾਂ ਤੋਂ ਗਰੀਬ ਲੋਕਾਂ ਦੀ ਕਿਸੇ ਸਰਕਾਰ ਨੇ ਨਹੀਂ ਲਈ ਸਾਰ, ਨਾ ਪਹਿਲਾਂ ਕਿਸੇ ਨੇ, ਨਾ ਆਮ ਪਾਰਟੀ ਦੀ ਸਰਕਾਰ ਨੇ। ਲੋਕ ਜੂਝ ਰਹੇ ਨੇ ਗਰੀਬੀ ਰੇਖਾ ਦੇ ਵਿੱਚ। ਮੀਂਹ ਪੈਣ ਕਾਰਨ ਗਰੀਬ ਲੋਕਾਂ ਦਾ ਹੋਇਆ ਬੁਰਾ ਹਾਲ। ਤੁਸੀਂ ਵੀ ਦੇਖੋ ਬਾਬਾ ਬਕਾਲਾ ਤੋਂ ਸੰਦੀਪ ਚੀਦਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਭਾਜੀ, ਇਹਨਾਂ ਦੇ ਅਸੀਂ ਦਿੱਤੇ ਤੇ ਹੈਗੇ ਆ ਫਾਰਮ ਭਰ ਕੇ ਅੱਗੇ।
ਇਹਦੇ ਵਿੱਚ
ਹੁਣ ਮਤਲਬ ਅਸੀਂ ਤੇ ਪਹਿਲਾਂ ਨਹੀਂ ਬਣੇ, ਹੁਣ ਤੇ ਨਵੇਂ ਸ- ਬਣੇ ਅਸੀਂ ਪੰਚਾਇਤ ਮੈਂਬਰ ਪਹਿਲੀ ਵਾਰ, ਤੇ ਹੁਣ ਫਾਰਮ ਤੇ ਇਹਨਾਂ ਦੇ ਸਾਰਿਆਂ ਦੇ ਭਰ ਕੇ ਦਿੱਤੇ, ਪਰ ਉਹਦੇ ਹੁਣ ਪਤਾ ਨਹੀਂ ਕਦੋਂ ਆਉਣਗੇ, ਕਿ ਤੁਹਾਨੂੰ ਪਤਾ ਸਰਕਾਰੀ ਕੰਮ ਆ। ਤੇ ਮੈਂ ਇਹ ਚਾਹੁੰਦੀ ਆ ਕਿ ਚਲੋ ਇਹਨਾਂ ਦੀ ਮਦਦ ਕੀਤੀ ਜਾਵੇ।
ਪਹਿਲਾਂ ਵੀ ਕਹਿੰਦੇ ਕਿ ਪਹਿਲੀ ਜਦੋਂ ਇਹ, ਸਰਕਾਰ ਹੀ ਜਾਂ ਪਹਿਲੇ ਅ, ਸਰਪੰਚ ਹੀ, ਪੰਚਾਇਤ ਹੀ, ਉਹਨਾਂ ਵੀ ਕਿਸੇ ਨੇ ਸੋਚਿਆ ਨਹੀਂ, ਕੋਈ ਸਾਰ ਨਹੀਂ ਲਈ।
ਨਹੀਂ ਜੀ, ਇੱਥੇ ਕਿਸੇ ਨੇ ਸਾਰ ਨਹੀਂ ਲਈ ਆ, ਪਤਾ ਨਹੀਂ ਬੜਾ ਚਿਰ ਹੀ ਹੋ ਗਿਆ ਵਾ, ਇੱਥੇ ਕੋਈ ਨਹੀਂ ਸਰਕਾਰੀ ਕੰਮ ਕੋਈ ਹੁੰਦਾ ਹੀ ਨਹੀਂ ਇੱਥੇ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੇ ਮਤਲਬ ਮਾਤਾ ਜੀ ਇਕੱਲੇ ਰਹਿ ਰਹੇ ਆ, ਇਹਨਾਂ ਦਾ ਮਤਲਬ ਸਹਾਰਾ ਮ- ਕੋ- ਕੌਣ ਬਣੇਗਾ?
ਸਹਾਰਾ ਹੁਣ ਭੈਣ ਭਰਾ ਹੀ ਆ ਕਿ ਜਿਹੜੇ ਕੋਈ ਪਾਰਟੀ ਵਾਲੇ। ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਆਮ ਪਾਰਟੀ ਜਾਂ ਇਕੱਲੀ ਮਦਦ ਕਰੇ, ਕਾਂਗਰਸ ਕਰੇ, ਅਕਾਲੀ ਕਰਨ, ਸਾਰੇ ਰਲ ਕੇ ਚਲੋ ਇਹਨਾਂ ਦੀ ਸੁਣਨ ਦੁਹਾਈ ਨੂੰ ਤੇ ਚਲੋ ਵਿਚਾਰਿਆਂ ਦਾ ਕੰਮ ਕੋਠਾ ਪਾ ਦੇਣ ਵਿੱਚ ਆਪਣੇ ਘਰ ਛੱਤ ਵਾਲੇ ਬਣ ਜਾਣੇ।
ਠੀਕ ਹੈ ਜੀ। ਹਾਂਜੀ, ਕੀ ਨਾਂ ਭੈਣ ਜੀ?
ਭਾਜੀ ਕਵਲਜੀਤ ਕੌਰ।
ਤੇ ਤੁਸੀਂ ਆ ਮਤਲਬ ਕਿੱਦਾਂ ਰਹਿ ਰਹੇ ਜੇ, ਆ ਟੀਨਾ ਟੂਨਾ ਪਾ ਕੇ ਜਾਂ ਸਮਾਨ ਰੱਖਿਆ ਜੀ ਤੁਸੀਂ?
ਜਾਂ ਬਾ ਬਾਰਿਸ਼ ਦਾ ਕਰਕੇ ਇੱਦਾਂ ਵੀ ਮਾੜਾ ਮਾੜਾ ਟਾਈਮ ਪਾਸ ਕਰਨ ਡਏ ਆ, ਨਹੀਂ ਗੁਜ਼ਾਰਾ ਹੁੰਦਾ, ਦਿਹਾੜੀ ਦੱਪੇ ਵਾਲੇ ਹੈਗੇ। ਪੰਜ ਛੇ ਟੀਨਾਂ ਦਿਹਾੜੀ ਕਰਦੇ ਆ।
ਤੁਹਾਡਾ ਘਰ ਦੇ ਕੀ ਕਰਦੇ ਜੀ? ਅੱਛਾ ਜੀ, ਤੇ ਮਤਲਬ ਆ ਤੁਸੀਂ ਆਪ ਸੱਤ ਵੀ ਨਹੀਂ ਹਜੇ ਮਤਲਬ ਚੇਂਜ ਹੋਈ ਜਾਂ ਕਿੱਦਾਂ ਹਨਾ?
ਹਾਂਜੀ। ਮਾੜਾ ਮੋਟਾ ਟਾਈਮ ਪਾਸ ਕਰਨ ਡਏ ਆ, ਛੇ ਸੱਤ ਬੱਚੇ ਆ, ਬੱਚਿਆਂ ਦੇ ਨਾਲ ਤੁਹਾਨੂੰ ਪਤਾ ਖਰਚੇ ਕਿੰਨੇ ਆ, ਇਹੋ ਟਾਈਮ ਪਾਸ ਪੂਰਾ ਹੁੰਦਾ।
ਬੱਚੇ ਕਿੰਨੇ ਤੁਹਾਡੇ?
ਛੇ ਬੇਟੀਆਂ ਹੀ ਆ।
ਅੱਛਾ, ਬੇਟੀਆਂ ਹੀ ਆ।
ਹਾਂਜੀ, ਛੇ ਬੇਟੀਆਂ ਹੀ ਆ। ਹਾਂਜੀ, ਟਾਈਮ ਪਾਸ ਕਰਦੇ ਦਿਹਾੜੀ ਦੱਪੇ ਦੇ ਨਾਲ ਹੀ, ਤੇ ਆਹ ਵੇਖ ਲਓ ਤੁਹਾਡੇ ਹੁੰਦਿਆਂ ਹੀ ਆ ਸਭ ਕੁਝ ਟਾਈਮ
ਤੇ ਤੁਸੀਂ ਮਤਲਬ ਸਰਪੰਚ ਨੂੰ ਪਹਿਲੇ ਨੂੰ ਕਿਹਾ ਨਹੀਂ? ਕਿੰਨਾ ਚਿਰ ਰਹਿ ਰਹੇ ਹੋ ਇੱਥੇ, ਹੋ ਗਿਆ ਤੁਹਾਨੂੰ ਰਹਿੰਦੇ ਨੂੰ?
ਸਾਨੂੰ ਤੀਹ ਚਾਲੀ ਸਾਲ ਹੋ ਗਏ ਰਹਿੰਦਿਆਂ ਨੂੰ। ਸਾਡੇ ਹਾਲਾਤ
ਇੰਨੇ ਚਿਰ ਦਾ ਤੁਹਾਡਾ ਕਿਸੇ ਨੇ ਸਾ- ਸਾਰ ਨਹੀਂ ਲਈ ਤੁਹਾਡੀ?
ਵੋਟਾਂ ਲੈ ਕੇ ਆਈ ਯਾਰ ਕਹਿ ਦਿੰਦੇ ਤੁਹਾਡਾ ਸਾਥ ਦੇਵਾਂਗੇ, ਇੱਦਾਂ ਵੇਖ ਕੇ ਚਲ ਜਾਂਦੇ ਆ, ਬਾਅਦ 'ਚ ਬਣਾ ਕੇ ਨਹੀਂ ਕੁਛ ਵੀ ਦਿੰਦੇ, ਕੁਛ ਨਹੀਂ ਕਰਦੇ, ਤੇ ਤਾਂ ਕਰਕੇ ਇੱਦਾਂ ਹੀ ਟਾਈਮ ਪਾਸ ਕਰੀ ਜਾਈਦਾ ਮਾੜਾ ਮੋਟਾ।
ਤੇ ਹੁਣ ਮਤਲਬ ਕੀ ਮੰਗ ਕਰਦੇ ਜੇ ਤੁਸੀਂ?
ਅਸੀਂ ਇਹੋ ਭੈਣ ਭਰਾਵਾਂ ਦੀ ਮੰਗ ਕਰਦੇ ਹਾਂ ਵੀ ਚਲੋ ਸਾਡੀ ਵੀ ਮਦਦ ਕੀਤੀ ਜਾਵੇ, ਚਲੋ ਭੈਣ ਭਰਾ ਚਲੋ ਸਾਨੂੰ ਵੀ ਇੱਕ ਅੱਧਾ ਕਮਰਾ ਪਾ ਕੇ ਦੇ ਸਕਦੇ ਆ, ਭੈਣ ਭਰਾ ਹੀ ਮਦਦ ਕਰਨ।
ਠੀਕ। ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਜੀ।
ਕਿਹੜੇ ਪਿੰਡ ਤੋਂ ਜੀ?
ਮੁਗਲਾਣੀ।
ਤੇ ਅੱਜ ਜਿਹੜਾ ਤੁਸੀਂ ਆ ਮੀਂਹ ਦੇ ਨਾਲ ਤੁਹਾਡਾ ਬੁਰਾ ਹਾਲ ਹੋਇਆ ਪਿਆ ਵਾ, ਕੋਠੇ ਤੁਹਾਡੇ ਚੋਣ ਡਏ ਆ, ਕਿੱਦਾਂ ਰਹਿ ਰਹੇ ਜੀ?
ਇੱਦਾਂ ਹੀ ਚੱਲ ਗੁਜ਼ਾਰਾ ਚੱਲੀ ਜਾਂਦਾ, ਹੁਣ ਕੀ ਕਰ ਸਕਦੇ ਹਾਂ, ਤਰਪਾਲ ਪਾਈ ਆ ਅੰਦਰ ਵੀ।
ਤੇ ਸਰਕਾਰੀ ਕੋਠਾ ਤੁਹਾਡਾ ਕਿਉਂ ਨਹੀਂ ਪਿਆ ਜੀ?
ਸਰਕਾਰੀ ਅਜੇ ਤੱਕ ਪਿਆ ਨਹੀਂ ਲਿਖਿਆ, ਲਿਖ ਕੇ ਖੜਿਆ।
ਲਿਖ ਕੇ ਖੜਿਆ? ਤੇ ਕੀ ਤੁਸੀਂ ਮਤਲਬ ਮੰਗ ਕਰਦੇ ਜੀ?
ਮੰਗ ਇਹੋ ਹੀ ਆ ਕਿ ਸਰਕਾਰ ਗਾੜੀ ਅਪੀਲ ਕਰਦੇ ਹਾਂ ਕਿ ਸਾਡਾ ਵੀ ਗਰੀਬਾਂ ਦਾ ਕੋਠਾ ਪਾਇਆ ਜਾਵੇ।
ਅੱਛਾ ਜੀ। ਤੇ ਹੋਰ ਤੁਸੀਂ ਮਤਲਬ ਕੋਈ ਮਤਲਬ ਇੱਥੋਂ ਪਿੰਡ ਦੇ ਤੁਹਾਡੇ ਪੰਚਾਇਤ ਜਾਂ ਕਿਸੇ ਕੋਈ ਆਇਆ ਵੇਖਣ ਤੁਹਾਨੂੰ?
ਲਿਖ ਕੇ ਖੜ੍ਹਾ ਸਰਪੰਚ ਸਾਹਿਬ ਨੇ ਕੋਠਾ।
ਅੱਛਾ।
ਹਾਂਜੀ।
ਠੀਕ ਆ। ਤੇ ਕੀ ਉਹਨਾਂ ਨੇ ਕਿਹਾ ਵੀ ਕਿ- ਕਿੰਨੇ ਟਾਈਮ ਤੱਕ ਪਾਏ?
ਉਹ ਤਾਂ ਕਹਿੰਦੇ ਸੀ ਵੀ ਹੁਣ ਜਦੋਂ ਆਊਗਾ ਸਰਕਾਰ ਵੱਲੋਂ ਤਾਂ ਪਾਇਆ ਜਾਊਗਾ।
ਧੰਨਵਾਦ।